ਜਿਹੜੇ ਜ਼ਿਲ੍ਹੇ ਦੇ ਐਸਐਸਪੀ ਜੀ ਪ੍ਰੈਸ ਕਾਨਫਰੰਸ ਕਰਨ ਲੱਗ ਪਏ, ਤਾਂ ਮੈਨੂੰ ਲੱਗਦਾ ਹੈ ਜਿਹੜੀ ਪੁਲਿਸ ਹੈ ਉਹ ਥਾਣਿਆਂ ਦੇ ਵਿੱਚ ਘੱਟ ਹੋਵੇਗੀ ਤੇ ਸ਼ਾਮ ਨੂੰ ਫੇਸਬੁੱਕ ਉੱਪਰ ਜੋ ਆਨਲਾਈਨ ਹੈ ਉਹ ਜ਼ਿਆਦਾ ਹੋਵੇਗੀ। ਤਾਂ ਇੱਥੋਂ ਇੱਕ ਸਿੱਧ ਹੋ ਰਿਹਾ ਹੈ ਵੀ ਕਿਵੇਂ ਜਿਹੜੇ ਪੁਲਿਸ ਦੇ ਹਾਇਰ ਅਫੀਸ਼ੀਅਲਸ ਵੀ ਇਸ ਝੂਠਾ ਪਰਚਾ ਪਾਉਣ ਦੇ ਵਿੱਚ ਜੋ ਨਾਲ ਨੇ, ਹੈਂਡ ਇਨ ਗਲਵਜ਼ ਨੇ। ਦੇਖੋ, ਇੱਕ ਨੈਸ਼ਨਲ ਹਾਈਵੇ ਦੇ ਉੱਪਰ ਪਰਚੇ ਵਿੱਚ ਦਿਖਾ ਦਿੱਤਾ ਵੀ ਗੱਡੀ ਖੜੀ ਹੋਈ ਸੀ। ਜੋ 4 ਲੇਨ ਰੋਡ ਹੈ ਉਸ ਦੇ ਉੱਪਰ ਮੈਂ ਤਾਂ ਨਹੀਂ ਕਦੇ ਦੇਖਿਆ ਵੀ ਪੁਲਿਸ ਕੋਈ ਚੈਕਿੰਗ ਕਰ ਰਹੀ ਹੋਵੇ ਖੜੀਆਂ ਗੱਡੀਆਂ ਦੀ, ਜਾਂ ਕੋਈ ਗੱਡੀ ਖੜੀ ਹੋਵੇ, ਕੋਈ ਨਸ਼ੇ ਦਾ ਕੋਈ ਇਸਤੇਮਾਲ ਹੋ ਰਿਹਾ ਹੋਵੇ। ਤਾਂ ਇਹ ਸਾਰਾ ਪਰਚਾ ਦੱਸਦਾ ਹੈ ਕਿਵੇਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਸਾਥੀਆਂ ਦੇ ਉੱਪਰ ਪਿਛਲੇ ਸਾਲ, ਜੋ ਮੈਂ ਕਹੂੰਗਾ 16 ਫਰਵਰੀ 2023 ਨੂੰ ਇੱਕ ਉਹ ਵਰਿੰਦਰ ਸਿੰਘ ਮੁੰਡੇ ਵਾਲਾ ਜੋ ਝੂਠਾ ਪਰਚਾ ਪਾਇਆ ਸੀ ਵੀ ਉਸ ਤੋਂ 2000 ਰੁਪਏ ਦੀ ਲੁੱਟ ਖੋਹ ਕਰ ਲਈ। ਇਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨੂੰ ਟਾਰਗੇਟ ਕਰਨ ਦੇ ਲਈ ਉਹਨਾਂ ਦੇ ਮਾਤਾ ਜੀ, ਮਾਤਾ ਬਲਵਿੰਦਰ ਕੌਰ, ਅਤੇ ਉਹਨਾਂ ਦੇ ਜਿਹੜੇ ਚਾਚਾ ਜੀ ਨੇ, ਉਹਨਾਂ ਦੇ ਜਿਹੜੇ ਭੂਆ ਜੀ ਨੇ, ਉਹਨਾਂ ਨੂੰ ਜੋ ਗ੍ਰਿਫਤਾਰ ਕਰਕੇ 751 ਦੇ ਵਿੱਚ, ਜਦੋਂ ਕਿ ਸ਼ਾਮਾਂ ਨੂੰ ਜ਼ਮਾਨਤ ਹੋ ਜਾਂਦੀ ਹੁੰਦੀ ਹੈ, ਇੱਕ ਹਫ਼ਤਾ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ। ਤਾਂ ਮੈਂ ਕਹੂੰਗਾ ਜਿਹੜਾ ਇਸ ਸਮੇਂ ਪੰਜਾਬ ਦਾ ਹਾਕਮ ਹੈ ਉਹ ਇਸ ਪਰਿਵਾਰ ਦੇ ਨਾਲ ਇੱਕ ਤਰੀਕੇ ਨਾਲ ਨਿੱਜੀ ਕਿੜ ਕੱਢਣ ਦੇ ਉੱਪਰ ਉਹ ਆ ਚੁੱਕਿਆ ਹੈ ਵੀ ਕੁਛ ਵੀ ਉਹ ਸਾਰਾ ਤੰਤਰ ਮੰਤਰ ਜੰਤਰ ਲਾ ਕੇ ਵੀ ਕਿਵੇਂ ਇੱਕ ਪਰਿਵਾਰ ਨੂੰ, ਇੱਕ ਨੌਜਵਾਨ ਨੂੰ ਜੋ ਪੰਜਾਬ ਦੇ ਵਿੱਚ ਸਿਆਸਤ ਦੇ ਵਿੱਚ ਅੱਗੇ ਵਧਣ ਤੋਂ ਰੋਕਣਾ ਹੈ।